ਉੱਥੇ ਪੰਜ ਦਿਨ ਭੁੱਖ ਹੜਤਾਲ ਤੇ ਬੈਠੇ ਰਹੇ, ਤੁਸੀਂ ਉੱਥੇ ਕਿਉਂ ਨਹੀਂ ਗਏ ਤੁਹਾਡੇ ਵਿੱਚ ਕੋਈ?
ਭਾਈ ਅਹ,
ਇਹ ਹਿੰਦੂ ਸੁਰੱਖਿਆ ਸਮਿਤੀ, ਹਿੰਦੂ ਤਖਤ ਨੇ ਮੁੱਦਾ ਚੱਕਿਆ ਸੀਗਾ। ਅਸ਼ੋਕ ਤਿਵਾੜੀ ਉੱਥੇ ਪੰਜ ਦਿਨ ਦਾ ਮਰਨ ਵਰਤ ਤੇ ਬੈਠੇ।
ਅਹ
ਸਾਨੂੰ ਉਹਨਾਂ ਦਾ ਪੁੱਛ ਵੀ ਲਿਓ, ਪੂਰਾ ਸਮਰਥਨ ਸੀਗਾ ਕਿ ਜਦੋਂ ਵੀ ਲੋੜ ਪਊਗੀ ਸਾਨੂੰ ਬੁਲਾਓਗੇ, ਅਸੀਂ ਆ ਕੇ ਬੈਠਾਂਗੇ, ਸਾਡੀ ਸਾਰੀ ਪੂਰੀ ਟੀਮ ਉੱਥੇ ਜਾਊਗੀ।
ਉਹ ਤਾਂ ਰੋਸ ਪ੍ਰਦਰਸ਼ਨ ਕਰ ਰਹੇ ਸੀ ਤੁਹਾਡੇ ਖਿਲਾਫ, ਰੋਸ ਪ੍ਰਦਰਸ਼ਨ ਕਰ ਕਰ- ਕਰ ਰਹੇ ਕਿ ਸਾਡੇ ਕੋਲ ਆਇਆ ਕੋਈ ਨਹੀਂ ਤੁਹਾਡੇ ਵਿੱਚੋਂ, ਬੁਲਾਇਆ ਵੀ ਸੀ ਅਸੀਂ।
ਸਾਡੇ ਸਾਡੇ
ਸਾਡੇ ਕੋਲ
ਹਾਂ।
ਖਿਲਾਫ ਨੋ,
ਸਾਡਾ ਜੀ ਸਾਰੇ ਪ੍ਰੈਸ ਦੇ ਵਿੱਚ ਚੰਡੀਗੜ੍ਹ ਸਾਡੀ ਇੰਟਰਵਿਊ ਹੋਈ ਸੀਗੀ।
ਕੋਈ ਗੱਲ ਨਹੀਂ। ਆਪਣੇ ਆਪਣੇ ਸੰਗਠਨ ਦਾ ਕੰਮ ਹੁੰਦਾ। ਜਿਹੜਾ ਮੈਂ ਅਸੀਂ ਪ੍ਰੋਟੈਸਟ ਕਰਦੇ ਹਾਂ, ਉਸ ਦੇ ਵਿੱਚ ਕੋਈ ਸੰਗਠਨ ਆਵੇ ਨਾ ਆਵੇ, ਉਹ ਅਸੀਂ ਆਪਣੇ ਦਮ ਤੇ ਕਰਨਾ। ਉਹਨਾਂ ਨੇ ਆਪਣੇ ਦਮ ਤੇ ਕੀਤਾ ਕਹਿੰਦਾ, ਉਹ 'ਚ ਜੇ ਸਾਨੂੰ ਇਨਵਾਈਟ ਕਰਦੇ ਰਿਸਪੈਕਟਫੁਲੀ ਤਾਂ ਅਸੀਂ ਜ਼ਰੂਰ ਜਾਂਦੇ ਕਹਿੰਦਾ।
ਅੱਛਾ, ਤਾਂ ਤੁਹਾਨੂੰ ਬੁਲਾਇਆ ਨਹੀਂ ਗਿਆ ਉੱਥੇ?
ਹਾਂ, ਨਹੀਂ, ਬੁਲਾਇਆ ਗਿਆ ਸੀਗਾ।
ਬੁਲਾਇਆ ਨਹੀਂ ਗਿਆ? ਹੂੰ ਹੂੰ ਹੂੰ
ਹਾਂਜੀ, ਅਸੀਂ ਜਿੰਨੀ ਕੁ ਲੋੜ ਸੀ ਉਨੀ ਕੁ ਮਦਦ ਕਰਤੀ ਸੀ।
ਅੱਛਾ।
ਅੱਛਾ ਸਿੰਗਲਾ ਜੀ, ਅ, ਗਊ ਬਚਾਉਣ ਦੀ ਤੁਸੀਂ ਗੱਲ ਕੀਤੀ ਹੈ, ਬੜੀ ਚੰਗੀ ਗੱਲ ਹੈ, ਪਰ ਹੁਣ ਜਿਹੜੀਆਂ ਗਊਆਂ ਸੜਕ ਹਾਦਸਿਆਂ ਦਾ ਕਾਰਨ ਬਣਦੀਆਂ ਨੇ, ਉਹਨਾਂ ਦਾ ਕੀ?
ਉਹਨਾਂ ਦੇ ਲਈ ਮੈਂ ਇਹ ਕਹਿਣਾ ਚਾਹੂੰਗਾ ਗਊ ਦੇ ਲਈ ਕਿ ਅਸੀਂ ਪਿਛਲੀ ਬਾਦਲ ਸਰਕਾਰ ਦੇ ਵਿੱਚ ਪ੍ਰੋਟੈਸਟ ਕਰਕੇ ਪੰਜਾਬ ਇੱਕ ਮਹੀਨਾ ਮੈਂ ਮਰਨ ਵਰਤ ਤੇ ਬੈਠਾ ਬਿਜਲੀ ਬੋਰਡ ਪਟਿਆਲੇ ਦਫ਼ਤਰ ਦੇ ਬਾਹਰ, ਬਿਜਲੀ ਬਿੱਲ ਮਾਫੀ ਦੀ ਨੋਟੀਫਿਕੇਸ਼ਨ ਲੈ ਕੇ ਉੱਠਿਆ ਸੀਗਾ।
ਉਹ ਦੋ ਦੋ ਤਿੰਨ ਦਿਨ ਸੜਕਾਂ ਤੇ ਹੀ ਪੜੀਆਂ ਰਹਿੰਦੀਆਂ।
ਸੋਲਾਂ ਆਈਟਮਾਂ ਤੇ ਕੌਸੈਸ ਲਵਾਇਆ ਸੀ ਪੰਜਾਬ ਦੇ ਵਿੱਚ। ਉਹ ਕੌਸੈਸ ਕਲੈਕਟ ਹੀ ਨਹੀਂ ਕਰਦੀ ਪੰਜਾਬ ਨਾ ਪਹਿਲਾਂ ਸਰਕਾਰ ਨੇ ਕੀਤਾ, ਨਾ ਕਾਂਗਰਸ ਨੇ ਕੀਤਾ, ਨਾ ਹੁਣ ਆਮ ਆਦਮੀ ਪਾਰਟੀ ਕਰ ਰਹੀ ਹੈ। ਹਾਂਜੀ, ਕੋਈ ਜੇ ਉਹ ਸੋਲਾਂ ਆਈਟਮਾਂ ਦਾ ਕੌਸੈਸ ਇਕੱਠਾ ਕਰ ਲਿੱਤਾ ਜਾਵੇ, ਮੈਂ ਦਾਅਵਾ ਕਰਦਾ ਮੁੱਖ ਮੰਤਰੀ ਨੂੰ ਕਹਿਣਾ ਕਿ ਇੱਕ ਮਹੀਨੇ ਦੇ ਵਿੱਚ ਇੱਕ ਵੀ ਸੜਕ ਮੈਂ ਪੰਜਾਬ 'ਚ ਗਊ ਤੇ ਨਹੀਂ, ਗਊ ਸੜਕ ਗਊ ਤੇ ਨਹੀਂ, ਗਊ ਸੜਕ ਤੇ ਨਹੀਂ ਰਹਿਣ ਦਊਂਗਾ, ਕਿਉਂਕਿ ਵੀਹ ਗਊਸ਼ਾਲਾ ਪੱਚੀ ਪੱਚੀ ਏਕੜ ਦੇ ਵਿੱਚ ਹਰ ਜ਼ਿਲ੍ਹੇ ਦੇ ਵਿੱਚ ਮੇਰੇ ਦੁਆਰਾ ਬਣਵਾਈਆਂ ਹੋਈਆਂ ਨੇ ਅਕਾਲੀ ਸਰਕਾਰ ਤੋਂ। ਜੇ
ਗਊਸ਼ਾਲਾ ਦੇ ਅੰਦਰ ਕਈ ਕਈ ਮੱਝ- ਅ, ਗਾਈਆਂ ਜਿਹੜੀਆਂ ਪਿੱਛੇ ਸਮੇਂ 'ਚ ਕਈ ਕਈ ਸੌ ਸੌ ਗਾਈਆਂ ਇਕੱਠੀਆਂ ਮਰੀਆਂ, ਉੱਥੇ ਕਿਉਂ ਨਹੀਂ ਪ੍ਰਦਰਸ਼ਨ ਕੀਤਾ ਤੁਸੀਂ? ਲਾਲੜੂ ਮਰੀਆਂ ਬਹੁਤ।
ਭਾਈ ਸਾਹਿਬ, ਤੁਹਾਨੂੰ ਨਹੀਂ ਪਤਾ ਕਹਿੰਦਾ, ਮੈਂ ਹਰ ਗਊਸ਼ਾਲਾ 'ਚ ਜਾਂਦਾ, ਜਿੱਥੇ ਤੁਸੀਂ ਸੌ ਦੀ ਗੱਲ ਕਰਦੇ ਹੋ, ਇੱਕ ਗਊ ਮਰ ਜੇ ਨਾ ਤਾਂ ਵੀ ਮੈਂ ਪਹੁੰਚ ਜਾਂਦਾ।
ਲਾਲੜੂ ਕਈ ਮਰੀਆਂ ਜੀ।
ਮੈਂ ਇੱਕ ਹਜ਼ਾਰ ਤੋਂ ਉੱਪਰ ਗਊ ਇਹਨਾਂ ਹੱਥਾਂ ਦੇ ਨਾਲ ਸੰਸਕਾਰ ਕੀਤੀ ਹੋਈ ਹੈ।
ਐਨ ਕੇ ਸ਼ਰਮਾ ਨੇ ਕਾਨਫਰੰਸ ਕੀਤੀ ਸੀ।
ਮੈਂ ਵੀਹ ਹਜ਼ਾਰ ਤੋਂ ਉੱਪਰ ਗਊਆਂ ਰਾਤਾਂ ਸੜਕ ਤੇ ਰਹਿ ਕੇ ਬਚਾਈਆਂ ਹੋਈਆਂ ਨੇ। ਪੰਜ ਸੌ ਤੋਂ ਉੱਪਰ ਐਫ ਆਈ ਆਰਾਂ ਨੇ ਮੇਰੇ ਵੱਲੋਂ।
ਸਾਡਾ ਸ਼ਹਿਰ ਜ਼ੀਰਕਪੁਰ ਜੀ ਅਵਾਰਾ ਪਸ਼ੂਆਂ ਦਾ ਹੱਬ ਬਣਿਆ ਹੋਇਆ ਇਸ ਟਾਈਮ, ਜਿਹੜੇ ਪਾਸੇ ਨਿਕਲ ਜਾਓ ਦਸ
ਤਕਰੀਬਨ ਗਾਵਾਂ ਸਾਰੀਆਂ।
ਉਹਦਾ ਮੈਂ
ਪੰਦਰਾਂ ਵੀਹ ਤੁਹਾਨੂੰ ਅਵਾਰਾ
ਹਾਦਸਿਆਂ ਦਾ।
ਉਹਦਾ ਹੱਲ ਦੱਸ ਰਿਹਾ ਸੀ, ਵਿੱਚ ਬੋਲ ਪਏ।
ਪਸ਼ੂ।
ਇਹ ਸੋਲਾਂ ਜਿਹੜਾ ਆਈਟਮਾਂ ਤੇ ਕੌਸੈਸ ਲੱਗਿਆ, ਸੀਮੈਂਟ ਤੇ ਲੱਗਿਆ, ਪੈਟਰੋਲ ਤੇ ਲੱਗਿਆ, ਡੀਜ਼ਲ ਤੇ ਲੱਗਿਆ, ਬਿਜਲੀ ਤੇ ਲੱਗਿਆ, ਕਾਰ ਵਹੀਕਲ ਤੇ ਲੱਗਿਆ, ਟੂ ਵਹੀਕਲ ਤੇ ਲੱਗਿਆ, ਮੈਰਿਜ ਪੈਲਸ ਤੇ ਲੱਗਿਆ, ਸੋਲਾਂ ਆਈਟਮਾਂ ਤੇ ਕੌਸੈਸ ਲੱਗਿਆ ਹੋਇਆ।
ਹੂੰ
ਸ਼ਰਾਬ ਦੀ ਬੋਤਲ ਤੇ ਲੱਗਿਆ, ਬੀਅਰ ਤੇ ਲੱਗਿਆ, ਦੇਸੀ ਬੋਤਲ ਤੇ ਲੱਗਿਆ। ਪੰਜਾਬ ਸਰਕਾਰ ਕੀ ਕਰ ਰਹੀ ਹੈ?
ਮੈਂ ਮੇਰਾ ਕੁਐਸਚਨ ਉਹੀ ਹੈ, ਉਸ ਦੇ ਬਾਵਜੂਦ।
ਇਹ ਮੈਂ ਉਸੇ ਬਾਬਤ ਮੈਂ ਤੁਹਾਨੂੰ ਪੂਰਾ ਜਾਣਨਾ ਪਾ ਰਿਹਾ ਕਿ ਇਹਦਾ ਹੱਲ ਕੀ ਹੈ। ਗਊ ਨੂੰ ਰੋਜ਼ ਖਾਣ ਨੂੰ ਪੈਸਾ ਚਾਹੀਦਾ। ਇੱਕ ਲੱਖ ਦਸ ਹਜ਼ਾਰ ਗਊ ਵੰਸ਼ ਪੰਜਾਬ ਦੀਆਂ ਸੜਕਾਂ ਤੇ ਹੈ। ਸਾਡਾ ਸਰਵੇ ਕਰਾਇਆ ਗਿਆ, ਉਸ ਦੇ ਲਈ ਮਿਨੀਮਮ ਪੰਜਾਹ ਰੁਪਏ ਰੋਜ਼ ਉਹਨੂੰ ਖਾਣ ਨੂੰ ਚਾਹੀਦੇ ਆ।
ਅਸੀਂ ਵੀਹ ਗਊਸ਼ਾਲਾ ਬਣਾ ਚੁੱਕੇ, ਮੈਂ ਤੁਹਾਨੂੰ ਦੱਸਿਆ। ਉੱਥੇ ਇੱਕ ਤਾਂ ਕੰਸਟਰਕਸ਼ਨ ਕਰਨ ਲਈ ਪੈਸਾ ਚਾਹੀਦਾ। ਜਿਹੜੀ ਕੰਸਟਰਕਸ਼ਨ ਹੋਈ ਹੈ, ਉਹ ਵੀ ਕਿਸੇ ਮੁੱਖ ਮੰਤਰੀ ਨੇ ਪੈਸਾ ਨਹੀਂ ਦਿੱਤਾ, ਡੀਸੀ ਐਸਡੀਐਮ ਦੇ ਸਿਰ ਤੇ ਛੱਡਤਾ ਕਿ ਤੁਸੀਂ ਆਪਣੇ ਸੋਰਸ ਤੋਂ ਇਕੱਠਾ ਕਰੋ ਤੇ ਉੱਥੇ ਸ਼ੈੱਡ ਪਾਓ। ਹੁਣ ਵੀ ਸਰਕਾਰ ਤੋਂ ਕੋਈ ਪੈਸਾ ਨਹੀਂ ਜਾ ਰਿਹਾ। ਜਿਹੜਾ ਪੈਸਾ ਹੈ ਉੱਥੇ ਦਾ ਲੋਕਲ ਡੀਸੀ ਔਰ ਐਸਡੀਐਮ ਅਰੇਂਜ ਕਰਕੇ ਆਪਣੇ ਸੋਰਸਿਸ ਤੋਂ, ਸਰਕਾਰੀ ਨਹੀਂ ਪ੍ਰਾਈਵੇਟ ਸੋਰਸਿਸ ਤੋਂ ਉਹਨਾਂ ਨੂੰ ਹਰਾ ਤੂੜੀ ਪਾ ਰਿਹਾ ਜੀ।
सिंगला जी, आपने भी एक आरोप लगाया प- पंजाब पुलिस के ऊपर कि पंजाब पुलिस अ, समर्थकों के साथ मिली है, खासकर जो प्रदर्शन कर रहे हैं पंजाब के अंदर। फिर आप पंजाब पुलिस की सिक्योरिटी ही क्यों मांगते हैं, क्यों जाते हैं उनके पास?
वो बताता हूँ, एक मिनट, पहले गऊ वाला मसला हल कर दूँ, पहले गऊ वाला सुन लो ना, पहले गऊ वाला सुन लो, वो भी बता देता हूँ।
करो करो, ये भी करो, ये भी करो, ये भी करो। जी जी।
ਅਗਰ ਉਹਨਾਂ ਨੂੰ ਦੋ ਸੌ ਕਰੋੜ ਰੁਪਈਆ ਖਾਣ ਲਈ ਚਾਹੀਦਾ ਸਾਲ ਦਾ, ਅਗਰ ਇਹ ਪੈਸਾ ਬਜਟ ਦੇ ਵਿੱਚ ਪਾ ਦਿੱਤਾ ਜਾਵੇ, ਹੁਣ ਬਜਟ ਆਣਾ, ਦੋ ਸੌ ਤਿੰਨ ਸੌ ਕਰੋੜ ਰੁਪਈਆ ਉਹਨਾਂ ਦੇ ਖਾਣ ਦਾ ਬਜਟ 'ਚ ਪਾ ਦਿੱਤਾ ਜਾਵੇ, ਤਾਂ ਇੱਕ ਵੀ ਸੜਕ ਗਊ ਸੜਕ ਤੇ ਨਹੀਂ ਰਹੂਗੀ। ਕੈਪਟਨ ਅਮਰਿੰਦਰ ਸਿੰਘ ਨੇ ਅੱਸੀ ਕਰੋੜ ਰੁਪਈਆ ਬਜਟ 'ਚ ਪਾਇਆ ਸੀਗਾ ਲਾਸਟ ਈਅਰ 'ਚ ਆ ਕੇ, ਉਸ 'ਚੋਂ ਖਰਚ ਕਿੰਨਾ ਕੀਤਾ? ਤਿੰਨ ਕਰੋੜ ਸਤੱਤਰ ਲੱਖ, ਤਿੰਨ ਕਰੋੜ ਸਤਾਰਾਂ ਲੱਖ, ਸਤੱਤਰ ਕਰੋੜ ਰੁਪਈਆ ਲੈਪ ਕਰਤਾ। ਤਾਂ ਗਊਆਂ ਤਾਂ ਭੁੱਖੀਆਂ ਮਰਨਗੀਆਂ ਹੀ, ਗਊਆਂ ਦਾ ਇਲਾਜ ਤਾਂ ਹੋਣਾ ਹੀ ਨਹੀਂ ਕਹਿੰਦਾ ਜਦੋਂ ਪੈਸੇ ਨਹੀਂ ਜਾਣਾ ਉੱਥੇ। ਕਿ ਜਦੋਂ ਜਿਹੜਾ ਕੌਸਸ ਲਾਇਆ ਪਿਆ, ਪ੍ਰੋਪਰ ਇਮਾਨਦਾਰੀ ਦੇ ਨਾਲ ਕੌਸਸ ਸਰਕਾਰ ਇਕੱਠਾ ਕਰਕੇ ਗਊ ਸੇਵਾ ਕਮਿਸ਼ਨ ਨੂੰ ਦਵੇ। ਤੁਹਾਨੂੰ ਹੋਰ ਦੱਸ ਦਿੰਦਾ, ਗਊ ਸੇਵਾ ਕਮਿਸ਼ਨ ਜਿਹੜਾ ਬਣਿਆ ਪਿਆ ਉਹ ਫਾਈਨੈਂਸ਼ੀਅਲੀ ਪਾਵਰ ਨਹੀਂ ਹੈ। ਉਹ ਚੇਅਰਮੈਨ ਨੂੰ ਪੱਚੀ ਹਜ਼ਾਰ ਰੁਪਈਆ ਆਪਦੀ ਤਨਖਾਹ ਵੀ ਮੰਗਣੀ ਪੈਂਦੀ ਹੈ। ਉਹ ਸਾਈਨਿੰਗ ਅਥਾਰਟੀ ਨਹੀਂ ਹੈ। ਜਿਹੜਾ ਚੇਅਰਮੈਨ ਅਸ਼ੋਕ ਸਿੰਗਲਾ ਲਾਇਆ ਹੋਇਆ ਧੂਰੀ ਤੋਂ, ਉਹਦੇ ਕੋਲ ਕੋਈ ਸਾਈਨਿੰਗ ਅਥਾਰਟੀ ਨਹੀਂ ਹੈ। ਉਹ ਇੱਕ ਰੁਪਈਆ ਵੀ ਜਾਰੀ ਨਹੀਂ ਕਰ ਸਕਦਾ ਕਹਿੰਦਾ।
ਇਹ
ਉਹਨੂੰ ਆਪਦੀ ਤਨਖਾਹ ਵੀ ਮੰਗਣੀ ਪੈਂਦੀ ਹੈ, ਆਪਦੇ ਪੈਟਰੋਲ ਦਾ ਬਿੱਲ ਵੀ ਮੰਗਣਾ ਪੈਂਦਾ।
ਇਹਦੇ ਲਈ ਤੁਸੀਂ ਕੋਈ ਆਵਾਜ਼ ਚੁੱਕੀ ਹੈ, ਕਿਤੇ ਰੋਸ ਪ੍ਰਦਰਸ਼ਨ ਕੀਤਾ ਹੈ?
ਲਗਾਤਾਰ ਲਗਾਤਾਰ ਕੰਟੀਨਿਊ ਕੰਟੀਨਿਊ ਸੜਕ ਦੇ ਉੱਪਰ, ਦਿਨ 'ਚ ਵੀ, ਸਾਰੀ ਰਾਤ ਵੀ ਸੜਕ ਦੇ ਉੱਪਰ।
ਕੋਈ ਧਰਨਾ ਲਾਇਆ?
ਜਦੋਂ ਕਹੋਗੇ ਕਹਿੰਦਾ ਮੈਂ ਫੇਰ ਪ੍ਰੋਟੈਸਟ ਕਰਨ ਨੂੰ ਤਿਆਰ ਹਾਂ। ਤੁਹਾਨੂੰ ਦੱਸਿਆ ਇੱਕ ਮਹੀਨਾ ਕੰਟੀਨਿਊ
ਸਾਡੇ ਜ਼ੀਰ ਇੱਥੇ ਜ਼ੀਰਕਪੁਰ ਸ਼ਹਿਰ 'ਚ ਲੱਗੇਗਾ ਧਰਨਾ ਇਸ ਨੂੰ ਲੈ ਕੇ, ਕਿਉਂਕਿ ਗਊਸ਼ਾਲਾ ਸਾਰੇ ਲੋਕ ਦੇ ਰਹੇ ਨੇ।
ਚੌਵੀ ਘੰਟੇ।
ਇੱਥੇ ਸ਼- ਅ, ਹਲਕੇ ਦੇ ਵਿੱਚ ਦੋ ਤੋਂ ਤਿੰਨ ਗਊਸ਼ਾਲਾਵਾਂ।
ਇੱਧਰ ਸੁਣੋ, ਇੱਕ ਮਹੀਨਾ ਲਗਾਤਾਰ ਬਿਜਲੀ ਬੋਰਡ ਦਫ਼ਤਰ ਦੇ ਬਾਹਰ ਪਟਿਆਲੇ ਪੱਕਾ ਟੈਂਟ ਲਾ ਕੇ ਮੋਰਚਾ ਲਾਇਆ। ਬਿਜਲੀ ਦੇ ਬਿੱਲ ਗਊਸ਼ਾਲਾ ਦੇ ਚਾਰ ਸੌ ਬਹੱਤਰ ਗਊਸ਼ਾਲਾ ਦੇ ਮਾਫ ਕਰਵਾਏ, ਤਿੰਨ ਸੌ ਛਿਆਹਠ ਰਜਿਸਟਰ ਨੇ, ਇੱਕ ਸੌ ਛੇ ਨੌਨ ਰਜਿਸਟਰ ਨੇ। ਇੱਕ ਮਹੀਨਾ ਲਗਾਤਾਰ ਉੱਥੇ ਧਰਨੇ ਤੇ ਮੈਂ ਬੈਠਾ, ਮਰਨ ਵਰਤ ਵੀ ਰੱਖਿਆ, ਤਾਂ ਜਾ ਕੇ ਉਹ ਬਿਜਲੀ ਦੇ ਬਿੱਲ ਮਾਫ ਹੋਏ ਸੀਗੇ। ਤੁਸੀਂ ਇਹ ਨਹੀਂ ਕਹਿ ਸਕਦੇ ਸਾਨੂੰ ਕਿਤਾ ਵੀ ਅਸੀਂ ਸਿਰਫ ਪ੍ਰੈਸ ਕਾਨਫਰੰਸਾਂ ਕਰ ਸਕਦੇ ਹਾਂ, ਵੀ ਇਸ ਤੋਂ ਇਲਾਵਾ ਸੜਕ ਤੇ ਨਹੀਂ ਆ ਸਕਦੇ। ਅਸੀਂ ਸਾਰੀ ਸਾਰੀ ਰਾਤ ਸੜਕ ਤੇ ਰਹੇ ਹਾਂ। ਹੁਣ ਦੱਸਿਆ ਵੀ ਦਸ ਹਜ਼ਾਰ ਤੋਂ ਵੱਧ ਗਊਆਂ ਕਹਿੰਦਾ ਬਚਾ ਚੁੱਕੇ ਅਸੀਂ। ਪੰਜ ਸੌ ਐਫ ਆਈ ਆਰਾਂ ਮੇਰੇ ਨਾਂ ਤੇ ਨੇ, ਮੇਰੇ ਵੱਲੋਂ ਕਰਾਈਆਂ ਗਈਆਂ ਨੇ। ਇੱਕ ਹਜ਼ਾਰ ਤੋਂ ਵੱਧ ਗਊਆਂ ਦਾ ਮੈਂ ਦਾਹ ਸੰਸਕਾਰ ਕਰ ਚੁੱਕਿਆ ਆਪਣੇ ਇਹਨਾਂ ਹੱਥਾਂ ਦੇ ਨਾਲ।
एक क्वेश्चन किया था पंजाब पुलिस के ऊपर आपने आरोप लगाए, पंजाब पुलिस मिली हुई
हाँ जी।
ਇਨਸਾਫ।
है और पंजाब पुलिस की आप सिक्योरिटी लेते हैं, ऐसा क्यों?
ना दो सिक्योरिटी, मैं कौन सा मांगता हूँ?
नहीं, मैं पूछना चाह रहा हूँ वो फिर वही बात।
नहीं नहीं, ना दो, मेरे को सेंटर की सिक्योरिटी भी प्राप्त है। उस मुताबिक जिस आदमी को अकेला हिंदू लीडर हूँ जिसको सेंटर सिक्योरिटी सुरक्षा मिली हुई है, सेंटर सुरक्षा मिलती है जो इंटरनल सेंट्रल एजेंसियां होती हैं उनकी इनपुट पर, वो किसी की सिफारिश पर नहीं मिलती। पंजाब पुलिस तो सिफारिश पे भी मिल जाती है। उस मुताबिक तो मेरे पास सुरक्षा ही नहीं है। सरकार तो मेरे साथ पूरा बैर निकाल रही है। पहले मेरे अंदर जाने से उनतीस अप्रैल से पहले मेरे पास स्कॉट गाड़ी थी पिछले पाँच दस साल से, उसके बाद नहीं थी। कहते आपको नहीं देंगे, सबको दे देंगे। लेकिन ये पंजाब पुलिस तो मुझे मरवाना चाहती है। उन्होंने तो फॉर्मेलिटी कर रखी है, जो पाँच सात गनमैन मेरे को दिए हुए हैं ना, वो फॉर्मेलिटी है। कहता मैं तो लेना भी नहीं चाहता, जब मर्जी वापस ले लें।
ਸਿੰਗਲਾ ਸਾਹਿਬ, ਇੱਕ ਕੁਐਸਚਨ ਹੈ ਮੇਰਾ।
ਜ਼ਿਆਦਾਤਰ ਗੱਲ ਇਹੋ ਜ਼ਿਆਦਾਤਰ ਗੱਲ ਇੱਕ ਮਿੰਟ ਸਰ।
ਸੁਪਰੀਮ ਕੋਰਟ ਦੇ ਜਿਹੜੇ ਚੀਫ ਜਸਟਿਸ ਹੈ,
ਜੇਲਰ ਉਹਦਾ ਕਰੈਕਟਰ ਲਿਖਦਾ ਬੰਦੇ ਦਾ, ਇੱਕ ਮਿੰਟ, ਉਸ ਤੋਂ ਬਾਅਦ ਡੀਸੀ ਉਹਦਾ ਕਰੈਕਟਰ ਵੈਰੀਫਾਈ ਕਰਦਾ, ਠੀਕ ਹੈ, ਫਿਰ ਉਹ ਸੰਬੰਧਿਤ ਮਿਨਿਸਟਰ ਜਾਂ ਸੀਐਮ ਕੋਲ ਪਹੁੰਚ ਜਾਂਦਾ।
ਹਾਂ ਬਿਲਕੁਲ ਠੀਕ ਹੈ, ਹਾਂ ਠੀਕ ਹੈ,
ਉਹ
ਡੀਸੀ ਜੇਲ੍ਹ ਕੀ ਹੁੰਦੇ ਜਨਾਬ ਜੀ? ਇਹ ਤਾਂ ਸਟੇਟ ਗਵਰਨਮੈਂਟ ਹੈ, this all lies under the hand of the state government.
ਮੈਂ ਦੱਸ ਕਹਿ ਤਾਂ ਰਿਹਾ ਕਿ ਉਹ ਪ੍ਰੋਸੈਸ ਤਾਂ ਪੂਰਾ ਹੁੰਦਾ ਨਾ, ਕਿ ਕਾਗਜ਼ ਤਾਂ ਜਿਹੜਾ ਪੂਰਾ ਹੁੰਦਾ ਨਾ, ਪਹਿਲਾਂ ਜੇਲਰ ਉਹਦਾ ਕਰੈਕਟਰ ਸਰਟੀਫਿਕੇਟ ਸਹੀ ਕਰੂਗਾ ਕਿ ਇਸ ਦਾ ਆਚਰਣ ਠੀਕ ਹੈ, ਜੇਲ੍ਹ ਦੇ ਵਿੱਚ ਸ਼ਰੀਫ ਬਣ ਕੇ ਰਹਿ ਰਿਹਾ, ਸੁਧਾਰ ਕਰਦੇ ਨਿਯਮ ਫੋਲੋ ਲਾਗੂ ਕਰ ਰਿਹਾ।
ਉਹ ਫਾਰਮੈਲਿਟੀ ਦਿਖਾਣ ਦੀ ਗੱਲਾਂ ਦਾ। ਰਾਮ ਰਹੀਮ ਦਾ ਕਿਆ ਹੋ ਰਿਹਾ, ਤੁਸੀਂ ਆਪ ਦੇਖੋ। ਕਿਹੜਾ ਜਸਟਿਸ ਹੋ ਰਿਹਾ ਸੁਪਰੀਮ ਕੋਰਟ ਦਾ, ਇੰਟਰਨੈਸ਼ਨਲ ਲਾ ਦਾ ਕਿਹੜਾ ਜਸਟਿਸ?
ਨਹੀਂ ਹੋ ਰਿਹਾ ਤਾਂ ਜਾਓ ਨਾ, ਕੌਣ ਰੋਕ ਰਿਹਾ?
ਮਰਜ਼ੀ ਛੱਡ ਦਿਓ ਤੁਸੀਂ, ਤੁਸੀਂ ਕੀ ਕਰ ਰਹੇ ਹੋ? ਤੁਸੀਂ ਕਰੋ ਨਾ।
ਅਸੀਂ ਕਦੋਂ ਦਾ ਸਮਰਥਨ ਕਰ ਰਹੇ ਹਾਂ?
ਚਾਰੇ ਪਾਸੇ ਹਾਹਾਕਾਰ ਮਚੀ ਪਈ ਹੈ, ਉਹ ਸਤਸੰਗ ਦਾ ਨਾਮ ਹੁੰਦਾ ਹੈ।
ਅਸੀਂ ਤਾਂ ਕਹਿ ਰਹੇ ਹਾਂ ਕਿ ਵੀ ਵੀ ਉਹਨੂੰ ਗਲਤ ਮਿਲ ਰਹੀ ਹੈ। ਉਹ ਮੈਂ ਹੁਣ ਕਹਿੰਦਾ ਇੱਥੇ ਤੁਹਾਡੇ ਕੋਲ ਕਰ ਰਿਹਾ, ਅੱਧਾ ਘੰਟਾ ਹੋ ਗਿਆ ਲੱਗਿਆ ਹੋਇਆ।
ਭਾਸ਼ਣ ਸਿਰਫ ਸਿਕਿਉਰਿਟੀ ਲੈਣ ਨੂੰ ਦਿੰਦੇ ਆ, ਹਮੇਸ਼ਾ ਕਹਿੰਦੇ ਆ।
ਮੈਂ ਕਿਹੜੀ ਭੜਕਾਊ ਗੱਲ ਕੀਤੀ ਹੈ ਤੁਸੀਂ ਦੱਸ ਦਿਓ। ਕਿਸੇ ਸਿੱਖ ਦੇ ਖਿਲਾਫ ਬੋਲਿਆ, ਕਿਸੇ ਧਰਮ ਦੇ ਖਿਲਾਫ ਬੋਲਿਆ, ਕਿਸੇ ਸਮਾਜ ਦੇ ਖਿਲਾਫ ਬੋਲਿਆ?
ਤੇ ਤੁਸੀਂ ਇੱਕ ਕੌਮੀ ਇਨਸਾਫ ਮੋਰਚਾ ਵੀ ਸਿੱਖ ਦਾ ਲੱਗਾ ਹੈ,
ਅਸੀਂ ਆਪਣੇ ਆਪ ਨੂੰ ਡਿਫੈਂਡ ਕਰ ਰਹੇ ਹਾਂ। ਸਨਾਤਨ ਇੱਕ ਐਸੀ ਸਮਾਜ ਹੈ, ਸੁਣੋ, ਸਨਾਤਨ ਇੱਕ ਐਸੀ ਸਮਾਜ ਹੈ ਸਮਾਜ ਹੈ ਜਿਹੜਾ ਅਟੈਕ ਨਹੀਂ ਕਰਦਾ, ਕਿਉਂਕਿ ਸਾਨੂੰ ਸਿਖਾਇਆ ਜਾਂਦਾ ਕਿ ਕੀੜੀ ਮਾਰੇਗਾ ਪਾਪ ਲੱਗੂ।
ਤੁਸੀਂ ਕੌਮੀ ਇਨਸਾਫ ਮੋਰਚਾ ਤੇ
ਫਿਰ ਇਨਸਾਫ ਮੋਰਚੇ ਖਿਲਾਫ ਤੇ ਬੋਲ ਰਹੇ ਹੋ।
ਅਸੀਂ ਸਿਰਫ ਡਿਫੈਂਸ ਕਰਦੇ ਹਾਂ। ਜਿਹੜਾ ਅਸੀਂ ਕੌਮੀ ਇਨਸਾਫ ਮੋਰਚੇ ਦਾ ਵਿਰੋਧ ਕਰ ਰਹੇ ਹਾਂ, ਉਹ ਵੀ ਅਸੀਂ ਆਪਣੇ ਆਪ ਨੂੰ ਡਿਫੈਂਸ ਕਰ ਰਹੇ ਹਾਂ, ਕਿਉਂਕਿ ਕੱਲ੍ਹ ਨੂੰ ਆਉਣ ਵਾਲੇ ਟਾਈਮ ਦੇ ਵਿੱਚ ਇਹ ਹਿੰਦੂ ਸਿੱਖ ਵਿਵਾਦ ਬਣੂਗਾ, ਪੰਜਾਬ ਦਾ ਮਾਹੌਲ ਖਰਾਬ ਹੋਊਗਾ। ਇਹਦੇ ਲਈ ਪੰਜਾਬ ਅਸੀਂ ਕਾਹਦੇ ਨਾਲ ਕਰ ਰਹੇ ਹਾਂ?
ਉਹ ਕਹਿੰਦੇ ਤੁਸੀਂ ਮਾਹੌਲ ਖਰਾਬ, ਪੰਜਾਬ ਦਾ ਮਾਹੌਲ ਖਰਾਬ।
ਅਸੀਂ ਤਾਂ ਸੜਕ ਤੇ ਨਹੀਂ ਜਾ ਰਹੇ ਹਲੇ। ਜਿੱਦਣ ਕਿਦਾ ਅਸੀਂ ਇਹਨਾਂ ਦੇ ਖਿਲਾਫ ਕੌਮੀ ਇਨਸਾਫ ਮੋਰਚਾ ਲਾਵਾਂਗੇ ਨਾ, ਸਾਡੀ ਵੀ ਸਲਾਹ ਬਣਦੀ ਹੈ, ਅਸੀਂ ਵੀ ਸਾਰੇ ਪੰਜਾਬ 'ਚ ਮੀਟਿੰਗਾਂ ਚੱਲ ਰਹੀਆਂ ਨੇ, ਅਸੀਂ ਵੀ ਕਹਿ ਰਹੇ ਹਾਂ ਕਿ ਇਹਨਾਂ ਨੂੰ ਫਾਂਸੀ ਦੇ ਤਖਤੇ ਤੱਕ ਪਹੁੰਚਾਉਣ ਦੇ ਲਈ ਅਸੀਂ ਵੀ ਕੋਈ ਪੱਕਾ ਮੋਰਚਾ ਲਾਉਣ ਦੀ ਸੋਚ ਰਹੇ ਹਾਂ।
ਜਿਸ ਦਿਨ ਦਾ
ਕਿਹਨਾਂ ਨੂੰ ਕਿਹਨਾਂ ਨੂੰ ਕਿਹਨਾਂ ਨੂੰ? ਬੰਦੀ ਸਿੰਘਾਂ ਨੂੰ?
ਜਿਹੜੇ ਕਹਿੰਦੇ ਜਗਤਾਰ ਸਿੰਘ ਅਵਾਰਾ, ਬੰਦੀ ਸਿੰਘ ਤੁਸੀਂ ਕਹੀ ਜਾਓ, ਮੈਂ ਨਹੀਂ ਕਹਿੰਦਾ, ਮੇਰੇ ਲਈ ਉਹ ਸਜ਼ਾ ਯਾਫਤਾ ਮੁਜਰਿਮ ਨੇ।
ਇੱਕ ਨਾ ਪੰਜਾਬ ਸਰਕਾਰ ਨੇ ਆਰਡਰ ਕੀਤਾ ਕਿ ਜਿਹੜਾ ਭੜਕਾਊ ਭਾਸ਼ਣ ਦਊਗਾ ਉਹਦੇ ਖਿਲਾਫ ਪਰਚਾ ਦਰਜ ਕਰਾਂਗੇ। ਉਹਦੇ ਬਲਾ ਉਹਦੇ ਖ- ਬਾਅਦ ਚ ਕਾਫੀ ਹਿੰਦੂ ਸ- ਲੀਡਰ ਜਿਹੜੇ ਸੀ ਚੁੱਪ ਕਰਕੇ ਬੈਠ ਗਏ ਆ, ਬੋਲੇ ਨਹੀਂ ਉਹਦੇ ਬਾਅਦ 'ਚ, ਭੜਕਾਊ ਭਾਸ਼ਣ ਨਹੀਂ ਦਿੱਤਾ।
ਪਹਿਲਾਂ ਵੀ ਨਹੀਂ ਬੋਲਦੇ ਸੀ ਹਿੰਦੂ ਤਾਂ।
ਨਹੀਂ ਬੋਲੇ ਤਾਂ ਪਹਿਲਾਂ ਕਿਸੇ
ਇਹ ਹੇਟ ਸਪੀਚ ਤੋਂ ਘੱਟ ਹੈ? ਜਿਹੜਾ ਕਹਿੰਦਾ ਸੁਪਰੀਮ ਕੋਰਟ ਨੂੰ ਸਰਕਾਰ ਨੂੰ ਚੈਲੰਜ ਕਰਕੇ ਮੋਰਚਾ ਲਾਇਆ ਪਿਆ ਹੈ, ਇਹ ਹੇਟ ਸਪੀਚ ਤੋਂ ਉੱਪਰ ਹੈ? ਇਹ ਹੇਟ ਸਪੀਚ ਨਹੀਂ ਹੈ।
ਨਹੀਂ, ਖਿਲਾਫ ਤਾਂ ਨਹੀਂ ਬੋਲਦੇ ਕਿਸੇ ਦੇ, ਖਿਲਾਫ ਤਾਂ ਨਹੀਂ ਬੋਲੇ ਕਿਸੇ ਦੇ, ਪ੍ਰਦਰਸ਼ਨ ਹੀ ਕਰ ਰਹੇ ਜੀ,
ਉੱਥੇ ਹੈਂ ਕਾਹਦੇ ਸਰੇਆਮ ਉੱਥੇ ਖਾਲਿਸਤਾਨ ਦੇ ਨਾਅਰੇ ਲੱਗ ਰਹੇ ਨੇ, ਸਰੇਆਮ ਉੱਥੇ
ਉਹਦਾ ਬੰ-
ਪ੍ਰਦਰਸ਼ਨ ਕਰ ਰਹੇ ਨੇ।
ਹਥਿਆਰ ਤਿੱਖੇ ਹੋ ਰਹੇ ਨੇ। ਇਹ ਹੇਟ ਸਪੀਚ ਤੋਂ ਘੱਟ ਹੈ? ਇਹ ਹੇਟ ਸਪੀਚ ਤੋਂ ਵੱਧ ਹੈ।
ਚਲੋ, ਹੋਰ ਹੈ ਕੁਛ?
ਉਹ ਹੈ, ਪੈਰੋਲ ਦਿੱਤੀ ਜਾ ਰਹੀ ਹੈ ਅ, ਰਾਮ ਰਹੀਮ ਨੂੰ ਤੇ ਸਾਡੇ ਉਹਨਾਂ ਵੱਲੇ ਨਹੀਂ ਹੈਗੀ, ਨਵਜੋਤ ਸਿੱਧੂ ਨੂੰ ਬਾਹਰ ਨਹੀਂ, ਉਹਨਾਂ ਦੇ ਬਾਰੇ ਸਰ।
ਬਿਲਕੁਲ ਨਵਜੋਤ ਸਿੱਧੂ ਦੀ ਰਿਹਾਈ ਹੋਣੀ ਚਾਹੀਦੀ ਸੀ। ਉਹਨੇ ਜੋ ਲਿਖਿਆ ਸਿੱਧਾ ਲਿਖਿਆ ਕਿ ਮੇਰਾ ਪਤੀ ਇੱਕ ਜਾਨਵਰ ਹੈ ਜਿਸ ਤੋਂ ਇਹਨਾਂ ਨੂੰ ਬਹੁਤ ਜ਼ਿਆਦਾ ਡਰ ਲੱਗਦਾ ਕਿ ਜੇ ਉਹਨੂੰ ਰਿਹਾ ਕਰ ਦੇਣਗੇ ਆ ਕੇ ਇਹਨਾਂ ਨੂੰ ਖਾ ਜਾਊਗਾ, ਕੀ ਸਮਝੇ? ਬਿਲਕੁਲ ਜੇ ਉਹਦੀ ਰਿਹਾਈ ਬਣਦੀ ਸੀ ਤਾਂ ਰਿਹਾਈ ਕਰਨੀ ਚਾਹੀਦੀ ਸੀਗੀ, ਉਹਦੀ ਫਾਈਲ ਨੂੰ ਲਟਕਾਉਣਾ ਨਹੀਂ ਚਾਹੀਦਾ ਸੀਗਾ ਕਹਿੰਦਾ, ਸਮਝੇ? ਇਹਦੀ ਪਰੋਲ ਦੇ ਲਈ ਵੀ ਸਾਰਿਆਂ ਨੂੰ ਇਕੱਠੇ ਹੋ ਕੇ ਇਸ ਦਾ ਸੁਪਰੀਮ ਕੋਰਟ ਦੇ ਵਿੱਚ ਵਿਰੋਧ ਕਰਨਾ ਚਾਹੀਦਾ ਕਿ ਇਸ ਨੂੰ ਵਾਰ-ਵਾਰ ਪਰੋਲ ਨਾ ਮਿਲੇ। ਇਹ ਆਪਣੀ ਜਿਹੜੀ ਸਜ਼ਾ ਇਸ ਨੂੰ ਮਿਲੀ ਵੀ ਹੈ, ਜੋ ਕ੍ਰਾਈਮ ਇਸ ਨੇ ਕੀਤਾ ਉਹ ਅੰਦਰ ਬਹਿ ਕੇ ਭੁਗਤੇ।
ਸੁਪਰੀਮ ਕੋਰਟ 'ਚ ਵਿਰੋਧ ਨਹੀਂ ਹੁੰਦਾ ਜੀ, ਸਕੂਲ ਅਪੀਲ ਹੁੰਦੀ ਹੈ।
ਅਪੀਲ ਵਿਰੋਧ ਇੱਕੋ ਗੱਲ ਹੈ ਜੀ, ਅਪੀਲ ਪਾਵਾਂਗੇ ਤਾਂ ਵਿਰੋਧ ਹੀ ਹੋਊਗਾ।
ਨਹੀਂ, ਵਿਰੋਧ ਨਹੀਂ ਹੁੰਦਾ।
ਚਲੋ।